ਮੰਦਰ ਜੰਡ ਸਾਹਿਬ ਪਿੰਡ ਜੇਠੂ ਮਜਾਰਾ ਵਿਖੇ ਸਾਲਾਨਾ ਜੋੜ ਮੇਲਾ ਤੇ ਭੰਡਾਰਾ 18 ਜਨਵਰੀ ਦਿਨ ਐਤਵਾਰ ਨੂੰ ਧੂਮਧਾਮ ਨਾਲ ਕਰਵਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦਰਬਾਰ ਦੇ ਸੇਵਾਦਾਰ ਜਸਪਾਲ ਪਾਲਾ ਨੇ ਦੱਸਿਆ ਹੈ ਕਿ ਸਵੇਰੇ ਝੰਡਾ ਚੜ੍ਹਾਉਣ ਦੀ ਰਸਮ ਅਤੇ ਹਵਨ ਜੱਗ ਕੀਤਾ ਜਾਵੇਗਾ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਹਾਂਜੀ ਬਾਬਾ ਜੀ।
ਨਵਾਂ ਸ਼ਹਿਰ।
ਜੈਕਾਰਾ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੰਦਰ ਜੰਡ ਸਾਹਿਬ ਪਿੰਡ ਜੇਠੂ ਮਜਾਰੇ ਵਿਖੇ ਸਾਲਾਨਾ ਭੰਡਾਰਾ 18 ਜਨਵਰੀ 2026 ਵਿੱਚ ਦਿਨ ਐਤਵਾਰ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਕਲਾਕਾਰ ਰੋਸ਼ਨ ਪ੍ਰਿੰਸ ਤੇ ਧਰਮਵੀਰ ਪਰਦੇਸੀ ਸੰਗਤਾਂ ਨੂੰ ਆਪਣੀਆਂ ਭੇਟਾਂ ਨਾਲ ਨਿਹਾਲ ਕਰਨਗੇ ਤੇ ਬਾਬਾ ਜੀ ਦਾ ਲੰਗਰ ਅਟੁੱਟ ਵਰਤਾਇਆ ਜਾਊਗਾ। ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਆ ਵੀ ਜੋ ਨਗਰ ਦੇ ਨੇੜੇ ਤੇ ਦੂਰੋਂ ਤੇ ਦੇਸਾਂ ਪ੍ਰਦੇਸਾਂ ਬੈਠੀਆਂ ਸਾਰੀਆਂ ਸੰਗਤਾਂ ਨੇ ਇਸ ਭੰਡਾਰੇ ਵਿੱਚ ਸ਼ਾਮਲ ਹੋਣਾ, ਭੰਡਾਰੇ ਦੀ ਰੌਣਕ ਨੂੰ ਵਧਾਉਣਾ। ਜੈਕਾਰਾ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਚੱਲ ਬਣਾ ਸਕੀਮ ਦਾ, ਛੇਤੀ ਕਰ।
ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਭ ਸੰਗਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਪਿੰਡ ਜੇਠੂ ਮਜਾਰਾ 18 ਜਨਵਰੀ 2026 ਨੂੰ ਬਹੁਤ ਹੀ ਵੱਡਾ ਵਿਸ਼ਾਲ ਬਾਬਾ ਜੀ ਦਾ ਭੰਡਾਰਾ ਤੇ ਜਾਗਰਣ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਪੰਜਾਬ ਦੇ ਵੱਡੇ ਕਲਾਕਾਰ ਧਰਮਵੀਰ ਪਰਦੇਸੀ ਤੇ ਰੋਸ਼ਨ ਪ੍ਰਿੰਸ ਜੀ ਆਪਣੀ ਸੇਵਾ ਨਿਭਾਉਣਗੇ ਔਰ ਬਾਬਾ ਜੀ ਦਾ ਜਿਹੜਾ ਭੰਡਾਰਾ ਆ, ਬਹੁਤ ਹੀ ਵਿਸ਼ਾਲ ਢੰਗ ਨਾਲ ਚੱਲੇਗਾ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੇ ਆ ਕੇ ਆਪਣੀ ਬਾਬਾ ਜੀ ਕੋਲੋਂ ਆਸ਼ੀਰਵਾਦ ਪ੍ਰਾਪਤ ਕਰਨਾ ਹੈ ਔਰ ਬਾਬਾ ਜੀ ਦੀਆਂ ਭੇਟਾਂ ਸੁਣ ਕੇ ਆਪਣੇ ਆਪ ਨੂੰ ਨਿਹਾਲ ਕਰਨਾ ਹੈ। ਜੈਕਾਰਾ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।